ਜਿਵੇਂ ਇੱਥੇ ਸੈਂਕੜਿਆਂ ਦੀ ਤਾਦਾਦ ਦੇ ਵਿੱਚ ਇਕੱਠ ਹੈਗਾ, ਕਈ ਥਾਵਾਂ ਤੇ ਹਜ਼ਾਰਾਂ ਦੀ ਤਾਦਾਦ 'ਚ ਵੀ ਹੋਊਗਾ। ਜਿਵੇਂ ਮਿਸਾਲ ਵਜੋਂ ਬਾਦਲ ਪਿੰਡ 'ਚ ਦੋ ਐਮਪੀ ਆ ਉਸ ਇੱਕੋ ਪਰਿਵਾਰ ਦੀ, ਪਤਾ ਹੀ ਆ ਤੁਹਾਨੂੰ। ਸਾਰੀਆਂ ਫਸਲਾਂ ਦੀ ਐਮਐਸਪੀ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਮੁਤਾਬਕ 50% ਮੁਨਾਫਾ ਪਾ ਕੇ ਉਹ ਮਿੱਥੀ ਜਾਵੇ ਤੇ ਨਾਲ ਫਸਲਾਂ ਦੀ ਖਰੀਦ ਦੀ ਗਰੰਟੀ ਦਾ ਕਾਨੂੰਨ ਬਣਾਇਆ ਜਾਵੇ। ਜਿਵੇਂ ਇਹ ਸਰਕਾਰ ਸਾਡੇ ਵਾਰੀ ਤਾਂ ਕਹਿ ਦਿੰਦੀ, ਕਿਸਾਨਾਂ ਤੇ ਖੇਤ ਮਜ਼ਦੂਰਾਂ ਬਾਰੇ ਤਾਂ ਕਹਿ ਦਿੰਦੀ ਖਜ਼ਾਨਾ ਖਾਲੀ ਆ, ਪਰ ਅਡਾਨੀ ਅੰਬਾਨੀ ਵਰਗੇ 40 ਵੱਡੇ ਘਰਾਣਿਆਂ ਦਾ ਇਹ ਆ 6-7 ਸਾਲਾਂ 'ਚ 65 ਲੱਖ ਕਰੋੜ ਰੁਪਈਆ ਮਾਫ ਕਰਤਾ ਇਹਨਾਂ ਨੇ। ਆ ਜਿਵੇਂ ਕੱਲ ਉਹ ਜਿਹੜੀਆਂ ਕੁੜੀਆਂ ਬ੍ਰਿਜ ਭੂਸ਼ਣ ਦੇ ਖਿਲਾਫ ਜਿਨਸੀ ਸ਼ੋਸ਼ਣ ਦੇ ਉਹ ਦੋਸ਼ ਬਕਾਇਦਾ ਸਾਬਤ ਕਰ ਚੁੱਕੀਆਂ, ਉਹਦੇ ਤੇ ਦੋ ਕੇਸ ਵੀ ਦਰਜ ਹੋ ਚੁੱਕੇ ਆ। ਇਹਦੇ ਬਾਵਜੂਦ ਉਹਨੂੰ ਕੁਝ ਕਹਿਣ ਦੀ ਬਜਾਏ ਕੁੜੀਆਂ ਨੂੰ ਕੁੱਟ ਸੁੱਟਿਆ। ਇਹ ਲਗਭਗ ਸਾਰੀਆਂ ਸਰਕਾਰਾਂ ਦਾ ਕਿਰਦਾਰ ਆ। ਇਹ ਆਪ ਦੀ ਸਰਕਾਰ ਤੇ, ਆਪ ਪਾਰਟੀ ਦੀ ਸਰਕਾਰ ਤੇ, ਭਗਵੰਤ ਮਾਨ ਦੀ ਸਰਕਾਰ ਤੇ ਲੋਕਾਂ ਨੂੰ ਬਹੁਤ ਆਸਾਂ ਸੀਗੀਆਂ, ਪਰ ਇਹ ਉਹਨਾਂ ਨਾਲੋਂ ਵੀ ਦੋ ਰੱਤੀਆਂ ਉੱਤੋਂ ਦੀ ਨਿਕਲੀ ਆ। ਫੋਟੋ ਤਾਂ ਖਿਚਾ ਲਈ 15 ਜਣਿਆਂ ਨੂੰ ਚੈੱਕ ਦੇ ਕੇ, ਉਦੋਂ ਮਗਰੋਂ ਕਿਸੇ ਨੂੰ ਕੋਈ ਚੈੱਕ ਨਹੀਂ ਦਿੱਤਾ।
ਸਰਕਾਰ ਜਿਹੜੀ ਹੈਗੀ ਅਸਲ 'ਚ ਮੌਕਾ ਪ੍ਰਸਤ ਹੈਗੀ ਹੈ। ਸਰਕਾਰ ਵੋਟਾਂ ਨੂੰ ਵੇਂਹਦੀ ਹੈ।
ਲੋਕ ਏਕਤਾ ਜਿੰਦਾਬਾਦ! ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ! ਕਿਸਾਨਾਂ ਨਾਲ ਵਾਅਦੇ ਕਰਕੇ ਭੱਜਣ ਵਾਲੀ ਕੇਂਦਰ ਦੀ ਮੋਦੀ ਸਰਕਾਰ ਮੁਰਦਾਬਾਦ! ਕਿਸਾਨਾਂ ਨਾਲ ਕੀਤੇ ਹੋਏ ਵਾਅਦੇ ਤੁਰੰਤ ਲਾਗੂ ਕਰੋ! ਐਮਐਸਪੀ ਤੇ ਪੱਕਾ ਕਾਨੂੰਨ ਬਣਾਓ! ਕੇਂਦਰ ਦੀ ਮੋਦੀ ਸਰਕਾਰ ਮੁਰਦਾਬਾਦ! ਲਖੀਮਪੁਰ ਦੇ ਦੋਸ਼ੀਆਂ ਨੂੰ ਸਜ਼ਾ ਦਵਾ ਕੇ ਰਹਾਂਗੇ। ਲਖੀਮਪੁਰ ਦੇ ਦੋਸ਼ੀਆਂ ਨੂੰ ਸਜ਼ਾ ਦਵਾ ਕੇ ਰਹਾਂਗੇ। ਲੋਕ ਏਕਤਾ ਜਿੰਦਾਬਾਦ! ਲੋਕ ਏਕਤਾ ਜਿੰਦਾਬਾਦ! ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ!
ਤੁਸੀਂ ਵੇਖ ਰਹੇ ਹੋ ਸੱਚ ਦੀ ਪੜਤਾਲ, ਮੈਂ ਤੁਹਾਡਾ ਆਪਣਾ ਅਵਤਾਰ ਸਿੰਘ ਜੀ ਤਾਰਾ। ਅੱਜ ਜੈਤੋ ਦੀ ਅਸੀਂ ਅਨਾਜ ਮੰਡੀ ਵਿੱਚ ਪਹੁੰਚੇ ਹਾਂ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਅੱਜ ਭਾਰੀ ਇਕੱਠ ਕੀਤਾ ਗਿਆ। ਕਿਹੜੀਆਂ ਮੰਗਾਂ ਨੂੰ ਲੈ ਕੇ ਕੀਤਾ ਗਿਆ, ਪੂਰੀ ਜਾਣਕਾਰੀ ਲਵਾਂਗੇ। ਸਾਡੇ ਨਾਲ ਕਿਸਾਨ ਆਗੂ ਨੇ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਦੇ, ਪੂਰੀ ਜਾਣਕਾਰੀ ਲੈਣੇ ਆ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਜਿਹੜਾ ਅੱਜ ਤੁਸੀਂ ਜੈਤੋ ਦੀ ਦਾਣਾ ਮੰਡੀ ਦੇ ਵਿੱਚ ਅੱਜ ਭਾਰੀ ਇਕੱਠ ਕੀਤਾ, ਕਿਸ ਸੰਬੰਧ ਨੂੰ ਲੈ ਕੇ ਕੀਤਾ ਤੁਸੀਂ?
ਅੱਜ ਜੈਤੋ ਦੀ ਦਾਣਾ ਮੰਡੀ 'ਚ ਤੇ ਅੱਠ ਥਾਵਾਂ ਤੇ ਹੋਰ ਐ ਇਸੇ ਤਰ੍ਹਾਂ ਹੀ।
ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਜਿਹੜਾ 26 ਤੋਂ 31 ਮਈ ਤੱਕ ਪ੍ਰੋਗਰਾਮ ਲਿਖਿਆ ਸੀ, ਦੇਸ਼ ਭਰ ਦੇ ਐਮਪੀਆਂ ਨੂੰ ਮੰਗ ਪੱਤਰ ਦੇਣ ਦਾ, ਜਿਹੜੀਆਂ ਮੰਗਾਂ ਲਟਕਦੀਆਂ ਖੜੀਆਂ ਕੇਂਦਰ ਸਰਕਾਰ ਨਾਲ, ਜਿਨ੍ਹਾਂ ਦਾ ਵਾਅਦਾ ਕੀਤਾ ਸੀ ਉਹਨਾਂ ਨੇ ਜਦੋਂ ਕਾਲੇ ਕਾਨੂੰਨ ਰੱਦ ਕਰਵਾ ਕੇ ਉੱਠੇ ਆ ਤਾਂ ਲਿਖਤੀ ਵਾਅਦਾ ਲੈ ਕੇ ਉੱਠੇ ਸੀ, ਉਹ ਮੰਗਾਂ ਪੂਰੀਆਂ ਕਰਾਉਣ ਵਾਸਤੇ, ਲਾਗੂ ਕਰਾਉਣ ਵਾਸਤੇ ਮੰਗ ਪੱਤਰ ਦੇਣੇ ਆ। ਜਿੱਥੇ ਮੁਹੰਮਦ ਸਦੀਕ ਜੀ ਆ ਰਹੇ ਆ, ਇਸ ਹਲਕੇ ਦੇ ਐਮਪੀ, ਉਹਨਾਂ ਨੂੰ ਅਸੀਂ ਮੰਗ ਪੱਤਰ ਸੌਂਪਾਂਗੇ। ਇਸੇ ਤਰ੍ਹਾਂ ਹੀ 17 ਜ਼ਿਲ੍ਹਿਆਂ ਦੇ ਕਿਸਾਨ 8 ਹੋਰ ਐਮਪੀਆਂ ਨੂੰ ਉਹ ਮੰਗ ਪੱਤਰ ਦੇਣਗੇ ਅੱਜ। ਜਿਵੇਂ ਇੱਥੇ ਸੈਂਕੜਿਆਂ ਦੀ ਤਾਦਾਦ ਦੇ ਵਿੱਚ ਇਕੱਠ ਹੈਗਾ, ਕਈ ਥਾਵਾਂ ਤੇ ਹਜ਼ਾਰਾਂ ਦੀ ਤਾਦਾਦ 'ਚ ਵੀ ਹੋਊਗਾ। ਜਿਵੇਂ ਮਿਸਾਲ ਵਜੋਂ ਬਾਦਲ ਪਿੰਡ 'ਚ 2 ਐਮਪੀ ਆ ਉਸ ਇੱਕੋ ਪਰਿਵਾਰ ਦੀ, ਪਤਾ ਹੀ ਆ ਤੁਹਾਨੂੰ। ਇਸੇ ਤਰ੍ਹਾਂ ਹੀ ਮਹਾਰਾਣੀ ਪ੍ਰਨੀਤ ਕੌਰ, ਉੱਥੇ ਵੀ 5 ਜ਼ਿਲ੍ਹਿਆਂ ਦਾ ਇਕੱਠ ਆ, ਉੱਥੇ ਵੀ ਹਜ਼ਾਰਾਂ ਦੀ ਗਿਣਤੀ 'ਚ ਹੋਊਗਾ। ਇਹਨਾਂ ਮੰਗਾਂ 'ਚ ਮੁੱਖ ਮੰਗ ਹੈ ਜਿਹੜੀ, ਉਹ ਹੈਗੀ ਹੈ ਸਾਰੀਆਂ ਫਸਲਾਂ ਦੀ ਐਮਐਸਪੀ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਮੁਤਾਬਕ 50% ਮੁਨਾਫਾ ਪਾ ਕੇ ਉਹ ਮਿੱਥੀ ਜਾਵੇ ਤੇ ਨਾਲ ਫਸਲਾਂ ਦੀ ਖਰੀਦ ਦੀ ਗਰੰਟੀ ਦਾ ਕਾਨੂੰਨ ਬਣਾਇਆ ਜਾਵੇ। ਇਹ ਮੁੱਖ ਮੰਗ ਹੈ। ਦੂਜੇ ਨੰਬਰ ਤੇ ਹੈਗੀ ਹੈ, ਜਿਵੇਂ ਇਹ ਸਰਕਾਰ ਸਾਡੇ ਵੇਰੀ ਤਾਂ ਕਹਿ ਦਿੰਦੀ, ਕਿਸਾਨਾਂ ਤੇ ਖੇਤ ਮਜ਼ਦੂਰਾਂ ਬਾਰੇ ਤਾਂ ਕਹਿ ਦਿੰਦੀ ਖਜ਼ਾਨਾ ਖਾਲੀ ਹੈ, ਪਰ ਅਡਾਨੀ ਅੰਬਾਨੀ ਵਰਗੇ 40 ਵੱਡੇ ਘਰਾਣਿਆਂ ਦਾ ਇਹ ਆ 6-7 ਸਾਲਾਂ 'ਚ 65 ਲੱਖ ਕਰੋੜ ਰੁਪਈਆ ਮਾਫ ਕਰਤਾ ਇਹਨਾਂ ਨੇ, ਜਦੋਂ ਕਿ ਪੂਰੇ ਦੇਸ਼ ਦੇ ਕਿਸਾਨਾਂ ਤੇ ਖੇਤ ਮਜ਼ਦੂਰਾਂ ਦਾ ਮਸਾਂ 15 ਲੱਖ ਕਰੋੜ ਰੁਪਈਆ ਕਰਜ਼ਾ ਬਣਦਾ। ਉਹ ਕਰਜ਼ੇ ਸਾਰੇ ਤੇ ਕਾਟਾ ਮਾਰਨ ਦੀ ਇਹ ਮੰਗ ਹੈ। ਇਸੇ ਤਰ੍ਹਾਂ ਹੀ ਬੁਢਾਪਾ ਪੈਨਸ਼ਨ ਦੀ ਮੰਗ ਹੈ। ਸਭ ਤੋਂ ਵੱਧ ਕਿਰਤ ਕਰਨ ਵਾਲਾ ਤਬਕਾ ਕਿਸਾਨ ਤੇ ਖੇਤ ਮਜ਼ਦੂਰ, ਜਿਹੜਾ ਸਾਰੇ ਦੇਸ਼ ਦਾ ਢਿੱਡ ਭਰਦਾ, ਇੱਥੋਂ ਤੱਕ ਵੀ ਹੁਣ ਤਾਂ ਪੈਦਾਵਾਰ ਕਰਤੀ ਵੀ ਵਿਦੇਸ਼ਾਂ ਨੂੰ ਬਰਾਮਦ ਵੀ ਕੀਤੀ ਜਾਣ ਲੱਗ ਗਿਆ ਅੰਨ ਹੈ ਜਿਹੜਾ। ਉਹਦੇ ਵਾਸਤੇ ਜਿਵੇਂ ਦੂਜੇ ਦੇਸ਼ਾਂ ਦੇ ਵਿੱਚ ਇਹ ਕਾਨੂੰਨ ਹੈਗਾ, 60 ਸਾਲ ਦੀ ਉਮਰ ਤੋਂ ਬਾਅਦ ਚ ਚਾਹੇ ਕੋਈ ਖੇਤੀ ਕਰਦਾ ਰਿਹਾ, ਚਾਹੇ ਕੋਈ ਨੌਕਰੀ ਕਰਦਾ ਰਿਹਾ, ਕੋਈ ਵੀ ਕੰਮ ਕੀਤਾ ਜਿਹਨੇ 15 ਸਾਲ ਕੰਮ ਕੀਤਾ ਹੋਵੇ, ਇਹ ਤਾਂ ਬੱਚਾ ਸਾਡਾ 7 ਸਾਲ ਦੀ ਉਮਰ ਤੋਂ ਲੱਗ ਜਾਂਦਾ ਕੰਮ ਕਰਨ, 60 ਸਾਲ ਦੀ ਉਮਰ ਤੱਕ 53 ਸਾਲ ਕੰਮ ਹੀ ਕਰਦਾ ਰਹਿੰਦਾ। ਇਸ ਕਰਕੇ ਉਹ ਬੁਢਾਪਾ ਪੈਨਸ਼ਨ ਦੀ ਮੰਗ ਕੀਤੀ 10,000 ਰੁਪਏ ਪ੍ਰਤੀ ਮਹੀਨਾ। ਇਸੇ ਤਰ੍ਹਾਂ ਹੀ ਇੱਕ ਉਦੋਂ ਦੀ ਮੰਗ ਲਟਕਦੀ ਹੈ, ਜਿਹੜਾ ਇਹਨਾਂ ਦਾ ਕੇਂਦਰੀ ਗ੍ਰਹਿ ਮੰਤਰੀ ਹੈ, ਰਾਜ ਮੰਤਰੀ ਅਜੇ ਮਿਸ਼ਰਾ ਟੈਣੀ, ਉਹਨੇ ਸਾਜ਼ਿਸ਼ ਘੜ ਕੇ ਆਪਦੇ ਮੁੰਡੇ ਰਾਹੀਂ ਉੱਥੇ ਲਖੀਮਪੁਰ ਖੀਰੀ 'ਚ ਗਏ ਹੋਏ ਕਿਸਾਨ, ਉਹਨਾਂ ਤੇ, ਰੈਲੀ ਕਰ ਰਹੇ ਕਿਸਾਨਾਂ ਤੇ ਗੱਡੀਆਂ ਚੜ੍ਹਾ ਕੇ 4-5 ਕਿਸਾਨ ਸ਼ਹੀਦ ਕਰਤੇ ਸੀ।
ਉਹਦੇ ਤੇ ਅਜੇ ਤੱਕ ਕੋਈ ਕਾਰਵਾਈ ਨਹੀਂ ਕੀਤੀ। ਹਾਲਾਂਕਿ ਇਹਨਾਂ ਦੀ ਆਪਦੀ ਪੁਲਿਸ ਨੇ ਰਿਪੋਰਟ ਦੇਤੀ ਵੀ ਹਾਂ, ਸਾਜ਼ਿਸ਼ ਇਹਨੇ ਰਚੀ ਹੈ, ਉਸ ਮੰਤਰੀ ਦੀ ਸਾਜ਼ਿਸ਼ ਆ, ਉਹਦੇ ਤੇ ਸਾਜ਼ਿਸ਼ ਦਾ ਪਰਚਾ ਵੀ ਦਰਜ ਹੋ ਗਿਆ। ਇਹਦੇ ਬਾਵਜੂਦ ਉਹ ਕੁਰਸੀ ਤੇ ਵੀ ਉਵੇਂ ਬੈਠਾ ਹੈ ਪ੍ਰਧਾਨ ਮੰਤਰੀ ਦੇ ਬਰਾਬਰ, ਤੇ ਉਹਨੂੰ ਹੱਥ ਵੀ ਨਹੀਂ ਪਾਇਆ। ਆ ਜਿਵੇਂ ਕੱਲ ਉਹ ਜਿਹੜੀਆਂ ਕੁੜੀਆਂ ਬ੍ਰਿਜ ਭੂਸ਼ਣ ਦੇ ਖਿਲਾਫ ਜਿਨਸੀ ਸ਼ੋਸ਼ਣ ਦੇ ਉਹ ਦੋਸ਼ ਬਕਾਇਦਾ ਸਾਬਤ ਕਰ ਚੁੱਕੀਆਂ, ਉਹਦੇ ਤੇ 2 ਕੇਸ ਵੀ ਦਰਜ ਹੋ ਚੁੱਕੇ ਆ। ਇਹਦੇ ਬਾਵਜੂਦ ਉਹਨੂੰ ਕੁਝ ਕਹਿਣ ਦੀ ਬਜਾਏ ਕੁੜੀਆਂ ਨੂੰ ਕੁੱਟ ਸਟਿਆ। ਐਵੇਂ ਹੀ ਉਹ ਲਖੀਮਪੁਰ ਖੀਰੀ ਵਾਲੇ ਮੰਤਰੀ ਤੇ ਕੋਈ ਕਾਰਵਾਈ ਕਰਨ ਦੀ ਬਜਾਏ 4 ਕਿਸਾਨਾਂ ਤੇ ਝੂਠਾ ਮੁਕੱਦਮਾ ਦਰਜ ਕਰਕੇ ਉਹ ਅੰਦਰ ਕੀਤੇ ਹੋਏ ਉਦੋਂ ਦੇ। ਉਹ ਮੰਗ ਹੈ ਵੀ ਉਹ ਉਹਨਾਂ ਦੋਸ਼ੀਆਂ ਨੂੰ ਸਖਤ ਸਜ਼ਾਵਾਂ ਦਿੱਤੀਆਂ ਜਾਣ ਤੇ ਸਾਡੇ ਜਿਹੜੇ 4 ਕਿਸਾਨ ਬਿਨਾਂ ਕਸੂਰ ਤੋਂ ਅੰਦਰ ਕੀਤੇ ਆ ਉਹ ਛੱਡੇ ਜਾਣ। ਇਸੇ ਤਰ੍ਹਾਂ ਹੀ ਜਿਹੜੇ 750 ਦੇ ਕਰੀਬ ਕਿਸਾਨ ਸ਼ਹੀਦ ਹੋਏ ਆ, ਔਰਤਾਂ ਵੀ ਆ ਵਿੱਚ, ਖੇਤ ਮਜ਼ਦੂਰ ਵੀ ਆ, ਉਹਨਾਂ ਸਾਰਿਆਂ ਦੇ ਵਾਰਸਾਂ ਨੂੰ ਢੁਕਵਾਂ ਮੁਆਵਜ਼ਾ ਤੇ ਇੱਕ ਇੱਕ ਜੀ ਨੂੰ ਸਰਕਾਰੀ ਨੌਕਰੀ, ਜਾਣੀ ਉਹਨਾਂ ਦਾ ਮੁੜ ਪ੍ਰਬੰਧ ਆ ਜਿਹੜਾ ਪਰਿਵਾਰ ਚਲਾਉਣ ਦਾ, ਉਹ ਕੀਤਾ ਜਾਵੇ। ਇਸੇ ਤਰ੍ਹਾਂ ਹੀ ਉਸ ਘੋਲ ਦੇ ਦੌਰਾਨ ਥਾਂ ਥਾਂ ਮੁਕੱਦਮੇ ਬਣਾਏ ਆ, ਦਿੱਲੀ 'ਚ ਵੀ ਬਹੁਤ ਮੁਕੱਦਮੇ ਬਣਾਏ ਆ ਕਿਸਾਨਾਂ ਤੇ, ਕਿਸਾਨ ਘੋਲ ਜਿਹੜਾ ਕਾਲੇ ਕਾਨੂੰਨਾਂ ਦੇ ਵਿਰੁੱਧ ਸੀਗਾ, ਤੇ ਹੋਰ ਰਾਜਾਂ 'ਚ ਵੀ ਜਿੱਥੇ ਭਾਜਪਾ ਦਾ ਰਾਜ ਆ, ਯੂਪੀ ਜਾਂ ਹੋਰ, ਅਨੇਕਾਂ ਮੁਕੱਦਮੇ ਬਣੇ ਆ, ਉਹ ਸਾਰੇ ਮੁਕੱਦਮੇ ਖਾਰਜ ਕਰਨ ਦੀ ਮੰਗ ਆ। ਇਸ ਤਰ੍ਹਾਂ ਇਹਨਾਂ ਮੰਗਾਂ ਨੂੰ ਲੈ ਕੇ ਆਉਣ ਵਾਲੇ ਸਮੇਂ ਦੇ ਵਿੱਚ ਸੰਯੁਕਤ ਕਿਸਾਨ ਮੋਰਚੇ ਨੇ ਅੱਗੇ ਵਾਂਗੂ ਵੱਡਾ ਮੋਰਚਾ ਲਾਉਣਾ ਹੈ, ਜਿਹਦੀ ਪਿਉਂਤ ਬਣਨੀ ਹੈ। ਪਰ ਉਦੋਂ ਪਹਿਲਾਂ ਸਰਕਾਰ ਨੂੰ ਮੌਕਾ ਦਿੱਤਾ ਜਾ ਰਿਹਾ ਐਮਪੀ ਮੰਗ ਪੱਤਰ ਭੇਜ ਕੇ, ਜਿਹੜਾ ਅੱਜ ਅਸੀਂ ਮੰਗ ਪੱਤਰ ਦੇਣਾ, ਇਹ ਪੂਰੇ ਦੇਸ਼ ਦੇ ਵਿੱਚ ਸੈਂਕੜੇ ਐਮਪੀਆਂ ਕੋਲੇ ਇਸੇ ਤਰ੍ਹਾਂ ਹੀ ਕਿਸਾਨਾਂ ਨੇ ਇਕੱਠੇ ਹੋ ਕੇ, ਮਜ਼ਦੂਰਾਂ ਨੇ ਇਕੱਠੇ ਹੋ ਕੇ ਸੌਂਪਣੇ ਆ। ਜੇ ਇਹ ਵੀ ਨਹੀਂ ਸੁਣਦੀ ਸਰਕਾਰ, ਫੇਰ ਆਹ 15 ਅਗਸਤ ਦੇ ਨੇੜੇ ਵੀ ਪ੍ਰੋਗਰਾਮ ਹੋਣੇ ਆ, ਪੈਦਲ ਯਾਤਰਾ, ਪਦ ਯਾਤਰਾ ਜਿਹਨੂੰ ਕਹਿੰਦੇ ਆ, ਉਹ ਥਾਂ ਥਾਂ ਵੱਡੀ ਗਿਣਤੀ ਦੇ ਵਿੱਚ। ਇਸ ਤਰ੍ਹਾਂ ਹੋਰ ਵੀ ਉਲੀਕੇ ਹੋਏ ਆ 26 ਨਵੰਬਰ ਤੱਕ, ਜਿਹੜੇ ਦਿਨ ਤੇ ਉਹ ਕਿਸਾਨ ਮੋਰਚਾ ਸ਼ੁਰੂ ਹੋਇਆ ਸੀ, ਉਸ ਦਿਨ ਤੇ 3 ਦਿਨ ਲਗਾਤਾਰ ਰਾਜਧਾਨੀਆਂ 'ਚ ਲਗਾਤਾਰ ਧਰਨੇ ਦਿਨ ਰਾਤ ਦੇ ਚੱਲਣਗੇ। ਜੇ ਇੰਨਾ ਮੌਕਾ ਦੇਣ ਦੇ ਬਾਵਜੂਦ ਸਰਕਾਰ ਨਹੀਂ ਸੁਣਦੀ, ਤਾਂ ਫੇਰ ਅਗਲੇ ਸਾਲ ਚੜ੍ਹਦੇ ਸਾਲ ਸੰਯੁਕਤ ਕਿਸਾਨ ਮੋਰਚੇ ਵੱਲੋਂ ਕੋਈ ਵੱਡਾ ਮੋਰਚਾ, ਉਹਦੀ ਬਕਾਇਦਾ ਵਿਉਂਤਬੰਦੀ ਉਲੀਕੀ ਜਾਊਗੀ। ਇਹ ਸਾਰਾ ਪ੍ਰੋਗਰਾਮ ਸੰਯੁਕਤ ਕਿਸਾਨ ਮੋਰਚੇ ਦੀ ਅਗਵਾਈ ਥੱਲੇ ਜਿਹੜਾ ਆਲ ਇੰਡੀਆ ਪੱਧਰ ਤੇ ਬਣਿਆ ਹੈ, ਉਹਦੀ ਅਗਵਾਈ ਥੱਲੇ ਚੱਲ ਰਿਹਾ।
ਗੜੇਮਾਰੀ ਹੁੰਦੀ ਹੈ, ਕਿਸਾਨਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੁੰਦਾ, ਕਿਸਾਨਾਂ ਦੀਆਂ ਫਸਲਾਂ ਮਾਰੀਆਂ ਜਾਂਦੀਆਂ। ਪੰਜਾਬ ਸਰਕਾਰ ਕਹਿੰਦੀ ਸੀ ਜਿਹੜਾ ਮੁਆਵਜ਼ਾ ਤੁਹਾਨੂੰ ਅਸੀਂ 15 ਦਿਨਾਂ ਦੇ ਵਿੱਚ ਵਿੱਚ, ਜਾਣੀ ਕਿ ਵਿਸਾਖੀ ਤੋਂ ਪਹਿਲਾਂ ਦੇ ਦਾਂਗੇ, ਤੇ ਅਜੇ ਤੱਕ ਸਰਕਾਰ ਨੇ ਕਿਸੇ ਕਿਸਾਨ ਨੂੰ ਮੁਆਵਜ਼ਾ ਨਹੀਂ ਮਿਲਿਆ ਤੇ ਜਥੇਬੰਦੀਆਂ ਨੇ ਵੀ ਜਾਣੀ ਕਿ ਇਕਜੁੱਟ ਹੋ ਕੇ ਇਹ ਤੇ ਕੋਈ ਸਟੈਂਡ ਨਹੀਂ ਲਿਆ ਅਜੇ ਤੱਕ।
ਦੇਖੋ, ਇਹ ਲਗਭਗ ਸਾਰੀਆਂ ਸਰਕਾਰਾਂ ਦਾ ਕਿਰਦਾਰ ਆ। ਇਹ ਆਪ ਦੀ ਸਰਕਾਰ ਤੇ ਆਪ ਪਾਰਟੀ ਦੀ ਸਰਕਾਰ ਤੇ ਭਗਵੰਤ ਮਾਨ ਦੀ ਸਰਕਾਰ ਤੇ ਲੋਕਾਂ ਨੂੰ ਬਹੁਤ ਆਸਾਂ ਸੀਗੀਆਂ, ਪਰ ਇਹ ਉਹਨਾਂ ਨਾਲੋਂ ਵੀ ਦੋ ਰੱਤੀਆਂ ਉੱਤੋਂ ਦੀ ਨਿਕਲੀ ਹੈ ਇਸ ਮਾਮਲੇ 'ਚ। ਫਸਲਾਂ ਦਾ ਮੁਆਵਜ਼ਾ ਫੋਟੋ ਤਾਂ ਖਿਚਾ ਲਈ 15 ਜਣਿਆਂ ਨੂੰ ਚੈੱਕ ਦੇ ਕੇ, ਉਦੋਂ ਮਗਰੋਂ ਕਿਸੇ ਨੂੰ ਕੋਈ ਚੈੱਕ ਨਹੀਂ ਦਿੱਤਾ। ਜੇ ਦਿੱਤੇ ਆ ਮਾਨਸਾ 'ਚ ਤਾਂ ਉਹ 100% ਦੀ ਤਬਾਹੀ ਵਾਲਿਆਂ ਨੂੰ 50% ਵਾਲੇ 6800 ਰੁਪਏ ਦੇ ਚੈੱਕ ਦਿੱਤੇ ਆ ਤੇ ਬਹੁਤੇ ਜ਼ਿਲ੍ਹਿਆਂ 'ਚ ਇਹ ਮੁਆਵਜ਼ਾ ਕਿਸੇ ਨੂੰ ਨਹੀਂ ਮਿਲਿਆ। ਜਿਉਂਦਾ ਤਿਉਂ ਮਸਲਾ ਖੜਾ।
68 ਵਾਲਿਆਂ ਦਾ ਪ੍ਰਧਾਨ ਜੀ, 68 ਵਾਲਿਆਂ ਦਾ ਮਿਲ ਗਿਆ, 100 ਵਾਲਿਆਂ ਨੂੰ ਕੁਝ ਵੀ ਨਹੀਂ ਮਿਲਿਆ।
ਮੈਂ 100 ਵਾਲੇ ਦੀ ਗੱਲ ਹੀ ਕਰਦਾ ਬਈ ਉੱਥੇ 100 ਵਾਲਿਆਂ ਨੂੰ ਵੀ 50% ਵਾਲਾ ਹੀ ਦਿੱਤਾ ਤੇ ਬਾਹਲੇ ਜ਼ਿਲ੍ਹਿਆਂ 'ਚ 100 ਵਾਲਿਆਂ ਨੂੰ ਪੈਸਾ ਵੀ ਨਹੀਂ ਦਿੱਤਾ, 100% ਤਬਾਹੀ ਵਾਲਿਆਂ ਨੂੰ। ਇਹਦੇ ਵਾਸਤੇ ਵੀ ਮੈਂ ਉਧਰੋਂ ਮੇਰੇ ਕੋਲ ਰਹਿ ਗਈ ਮੰਗ, ਕੇਂਦਰ ਨਾਲ ਸੰਬੰਧਿਤ ਮੰਗਾਂ ਦੇ ਵਿੱਚ ਇਹ ਕਾਨੂੰਨ ਬਣਾਉਣ ਦੀ ਮੰਗ ਕੀਤੀ ਹੈ ਬਈ ਫਸਲੀ ਤਬਾਹੀ ਕਿਸੇ ਵੀ ਢੰਗ ਨਾਲ ਹੋ ਜੇ, ਕੁਦਰਤੀ ਆਫਤ ਨਾਲ ਹੋ ਜੇ, ਨਕਲੀ ਬੀਜਾਂ ਨਾਲ, ਨਕਲੀ ਦਵਾਈਆਂ ਨਾਲ, ਕਿਸੇ ਵੀ ਢੰਗ ਨਾਲ ਹੋ ਜੇ, ਉਹਦਾ ਜਿੰਨਾ ਔਸਤ ਝਾੜ ਆ ਉਹਦੇ ਮੁਤਾਬਕ ਜਿੰਨਾ ਵੀ ਨੁਕਸਾਨ ਹੋਇਆ ਹੋਵੇ ਉਹਦੀ ਪੂਰੀ ਦੀ ਪੂਰੀ ਭਰਪਾਈ ਦਾ ਕਾਨੂੰਨ ਬਣਾਵੇ ਕੇਂਦਰ ਸਰਕਾਰ। ਬੀਮਾ ਕਾਨੂੰਨ, ਬੀਮਾ ਲਾਗੂ ਕਰੇ ਵੀ ਜਿਹੜਾ ਪੂਰੇ ਦੇ ਪੂਰੀ ਭਰਪਾਈ ਕਰੇ, ਉਹ ਸਰਕਾਰ ਬੀਮਾ ਕਾਨੂੰਨ ਬਣਾਵੇ। ਇਹ ਮੰਗ ਆ ਉਹਨਾਂ ਮੰਗਾਂ ਦੇ ਵਿੱਚ ਜਿਹੜੀ ਅੱਜ ਇੱਥੇ ਐਮਪੀ ਸਾਹਿਬ ਨੂੰ ਮੰਗ ਪੱਤਰ ਦੇਣਾ। ਇਹਦੇ ਤੇ ਸੰਘਰਸ਼ ਅਸੀਂ ਵਿੱਢਿਆ ਹੋਇਆ ਆ ਮੁਆਵਜ਼ੇ ਵਾਲੀ ਮੰਗ ਤੇ। ਸਾਰੀਆਂ ਜਥੇਬੰਦੀਆਂ ਨੂੰ ਕਿਹਾ ਵੀ ਇਕੱਠੇ ਹੋ ਕੇ ਲੱਗੀਏ। ਇਕੱਠੇ ਹੋਣ ਦਾ ਅਜੇ ਆਪੋ ਆਪਣੇ ਪ੍ਰੋਗਰਾਮਾਂ ਦੇ ਵਿੱਚ ਉਲਝੇ ਹੋਏ ਆ। ਆਉਣ ਵਾਲੇ ਸਮੇਂ ਦੇ ਵਿੱਚ ਜੇ ਪੰਜਾਬ ਦੀ ਸਰਕਾਰ ਨੇ, ਕਿਉਂਕਿ ਖੇਤੀ ਦਾ ਮਹਿਕਮਾ ਇਹਨਾਂ ਕੋਲੇ ਆ, ਜੇ ਇਹਨਾਂ ਨੇ ਮੁਆਵਜ਼ਾ ਨਾ ਦਿੱਤਾ ਤਾਂ ਇਹਦੇ ਤੇ ਵੀ ਵੱਡਾ ਅੰਦੋਲਨ ਛਿੜੂਗਾ ਪੰਜਾਬ ਸਰਕਾਰ ਦੇ ਵਿਰੁੱਧ।
ਸਰਕਾਰ ਸੱਤਾ ਤੋਂ ਪਹਿਲਾਂ ਆਉਣ ਤੋਂ ਪਹਿਲਾਂ ਇੱਕ ਮੈਨੀਫੈਸਟੋ ਲੈ ਕੇ ਆਉਂਦੀ ਹੁੰਦੀ ਹੈ। ਮੈਨੀਫੈਸਟੋ ਦੇ ਵਿੱਚ ਬੜੇ ਵਾਅਦੇ ਕਰਦੀ ਹੈ। ਕੋਈ ਵੀ ਸਰਕਾਰ ਆਵੇ, ਅਸੀਂ ਕਿਸੇ ਸਰਕਾਰ ਦੀ ਗੱਲ ਨਹੀਂ ਕਰਦੇ। ਉਹਨਾਂ ਮੈਨੀਫੈਸਟੋ ਦੇ ਵਿੱਚ ਜਿਹੜੇ ਵਾਅਦੇ ਕੀਤੇ ਹੁੰਦੇ ਆ, ਉਹਦੇ ਵਿੱਚ ਕੁਛ ਹੀ ਪੂਰੇ ਹੁੰਦੇ ਆ। ਤੇ ਜਿਹੜਾ ਤੁਹਾਡਾ ਸੰਯੁਕਤ ਕਿਸਾਨ ਮੋਰਚਾ ਸਰਕਾਰ ਨੂੰ ਕਿਉਂ ਨਹੀਂ ਘੇਰਦਾ ਵੀ ਜਦੋਂ ਤੁਸੀਂ ਚੋਣਾਂ ਤੋਂ ਪਹਿਲਾਂ, ਸੱਤਾ ਤੋਂ ਆਉਣ ਤੋਂ ਪਹਿਲਾਂ ਸਾਡੇ ਨਾਲ ਵਾਅਦੇ ਕਰਦੇ ਹੋ, ਵਾਅਦਾ ਪੂਰਾ ਕਿਉਂ ਨਹੀਂ ਹੁੰਦਾ?
ਚੋਣਾਂ ਵਾਲੇ ਵਾਅਦੇ ਤਾਂ ਕੋਈ ਵਿਰਲੀ ਸਰਕਾਰ ਆ ਜਿਹੜੀ ਦੋ ਚਾਰ ਲਾਗੂ ਕਰ ਦੇਵੇ, ਇਹ ਵੀ ਉਹੋ ਜਿਹੀ ਹੈ।
ਨਹੀਂ, ਜੇ ਆਪਾਂ ਮੋਦੀ ਸਰਕਾਰ ਨੂੰ ਘੇਰ ਸਕਦੇ ਹਾਂ ਤੇ ਪੰਜਾਬ ਸਰਕਾਰ ਨੂੰ ਘੇਰਨਾ ਸੌਖਾ, ਜੇ ਸੈਂਟਰ ਨੂੰ ਘੇਰ ਸਕਦੇ ਆ ਤੁਸੀਂ ਜਾ ਕੇ।
ਅਸੀਂ ਘੇਰ ਚੁੱਕੇ ਹਾਂ। 15 ਦਿਨ ਲਗਾਤਾਰ ਸੰਗਰੂਰ ਦੇ ਵਿੱਚ ਧਰਨਾ ਚੱਲਿਆ।
ਇਹਨਾਂ ਹੀ ਮੁੱਦਿਆਂ ਤੇ ਚੱਲਿਆ। ਜਿਹੜਾ ਕੋਈ ਪੱਕਾ ਮੋਰਚਾ ਲਾਉਣਾ ਹੁੰਦਾ, ਉਹ ਸਾਡੀ ਪਹੁੰਚ ਇਹ ਹੈ ਬਈ ਜਿੰਨੀਆਂ ਵੀ ਜਥੇਬੰਦੀਆਂ ਜਿੰਨੀ ਜੋਗੀਆਂ ਹੈਗੀਆਂ, ਜਿਵੇਂ ਦਿੱਲੀ ਵਾਲਾ ਮੋਰਚਾ ਇਸੇ ਜ਼ੋਰ ਤੇ ਜਿੱਤਿਆ, ਵੀ ਉਹਨਾਂ ਦਾ ਸਾਂਝਾ ਮੋਰਚਾ ਬਣੇ। ਸਾਡੇ ਯਤਨ ਚੱਲ ਰਹੇ ਆ ਸਾਂਝਾ ਮੋਰਚਾ ਬਣਾਉਣ ਦੇ। ਉਹ ਯਤਨ ਕਦੋਂ ਕਾਮਯਾਬ ਹੁੰਦੇ ਆ, ਉਹ ਸਮਾਂ ਦੱਸੂ।
ਹੋਰ ਆਗੂ ਵੀ, ਕਿਸਾਨ ਆਗੂ ਪੁੱਛ ਜਾਣਕਾਰੀ ਲੈਣੀ। ਕੀ ਨਾਮ ਕੀ?
ਬਲੌਰ ਸਿੰਘ ਕੱਲ ਕਲਾਂ।
ਬਲੌਰ ਸਿੰਘ ਜੀ, ਅੱਜ ਬਹੁਤ ਵੱਡਾ ਇਕੱਠ ਹੋਇਆ ਤੁਹਾਡੀ ਜਥੇਬੰਦੀ ਵੱਲੋਂ, ਤੁਸੀਂ ਕੀ ਕਹਿਣਾ ਚਾਹੋਗੇ?
ਅਸੀਂ ਇਹ ਕਹਿਣਾ ਚਾਹੁੰਦੇ ਹਾਂ, ਅੱਜ ਦਾ ਇਕੱਠ ਅਸੀਂ ਇਸ ਕਰਕੇ ਕੀਤਾ ਹੈਗਾ ਕਿ ਕੇਂਦਰ ਸਰਕਾਰ ਨੇ ਲਿਖਤੀ ਰੂਪ ਵਿੱਚ ਜਦੋਂ ਦਿੱਲੀ ਪ੍ਰੋਗਰਾਮ ਚੱਲਦਾ ਸੀ, ਕਿਸਾਨਾਂ ਨਾਲ ਵਾਅਦੇ ਕੀਤੇ ਸੀ ਕੁਛ, ਉਹ ਵਾਅਦੇ ਸਰਕਾਰ ਨੇ ਹਲੇ ਤੱਕ ਪੂਰੇ ਨਹੀਂ ਕੀਤੇ। ਸਗੋਂ ਉਹਨਾਂ ਵਾਅਦਿਆਂ ਨੂੰ ਪੂਰਾ ਕਰਨ ਦੀ ਬਜਾਏ ਉਹਨਾਂ ਵਾਅਦਿਆਂ ਨੂੰ ਪੁੱਠਾ ਗੇੜਾ ਦੇਣਾ ਸਰਕਾਰ ਨੇ ਸ਼ੁਰੂ ਕਰ ਦਿੱਤਾ ਹੈਗਾ। ਜਿਵੇਂ ਐਮਐਸਪੀ ਦੀ ਮੰਗ ਹੈ, C2 plus 50% ਮੁਨਾਫਾ ਜੋੜ ਕੇ ਉਹਦਾ ਭਾਅ ਦੇਣਾ ਚਾਹੀਦਾ ਹੈਗਾ। ਜਿੰਨੀਆਂ ਵੀ ਫਸਲਾਂ ਅਸੀਂ ਬੀਜਦੇ, ਉਹਨਾਂ ਤੇ ਉਹ ਰੇਟ ਲੱਗਣਾ ਚਾਹੀਦਾ ਹੈ ਤੇ ਉਸ ਦੀ ਖਰੀਦ ਦੀ ਗਾਰੰਟੀ ਹੋਣੀ ਚਾਹੀਦੀ ਹੈ। ਜੇ ਖਰੀਦ ਦੀ ਗਾਰੰਟੀ ਨਹੀਂ ਕਰਦੇ ਤਾਂ ਫਿਰ ਉਹਦਾ ਕੋਈ ਫਾਇਦਾ ਨਹੀਂ ਹੁੰਦਾਗਾ। ਫਸਲਾਂ ਦੀ ਖਰੀਦ ਦੀ ਗਾਰੰਟੀ ਹੋਣੀ ਚਾਹੀਦੀ। 2020 ਬਿੱਲ ਜਿਹੜਾ ਬਿਜਲੀ ਸੋਧ ਬਿੱਲ 2020 ਹੈ, ਉਹਨਾਂ ਨੇ ਕਿਹਾ ਸੀ ਅਸੀਂ ਨਹੀਂ ਲਿਆਵਾਂਗੇ, ਉਹ 22 ਚ ਫੇਰ ਲੈ ਕੇ ਆਏ ਨੇ। ਸਾਡੀ ਇਹ ਡਿਮਾਂਡ ਹੈਗੀ, ਉਹ ਬਿੱਲ ਜਿਹੜਾ ਹੈਗਾ ਰੱਦ ਕਰਨਾ ਚਾਹੀਦਾ ਹੈ। ਲਖੀਮਪੁਰ ਘਟਨਾ ਦੇ ਦੋਸ਼ੀ ਜਿਹੜਾ ਹੈਗਾ ਗ੍ਰਹਿ ਰਾਜ ਮੰਤਰੀ ਹੈ, ਉਹਦਾ ਅਹੁਦਾ ਖੋਹਣਾ ਚਾਹੀਦਾ ਤੇ ਉਹਨੂੰ ਅੰਦਰ ਕਰਨਾ ਚਾਹੀਦਾ ਹੈਗਾ, ਉਹ ਤੇ ਕੇਸ ਹੈਗਾ। ਉਹ ਸਰਕਾਰ ਨੇ ਹਲੇ ਤੱਕ ਉਹ ਕੁਛ ਨਹੀਂ ਕੀਤਾ ਉਹਦਾ। ਆਈਂ ਜਿਹੜੇ ਕਿਸਾਨ ਸ਼ਹੀਦ ਹੋਏ ਆ, ਉਹਨਾਂ ਨੂੰ ਮੁਆਵਜ਼ਾ ਮਿਲਣਾ ਚਾਹੀਦਾ, ਉਹਨਾਂ ਦੇ ਜੀ ਨੂੰ ਇੱਕ ਇੱਕ ਨੂੰ ਨੌਕਰੀ ਮਿਲਣੀ ਚਾਹੀਦੀ ਹੈਗੀ ਹੈ। ਆ ਜਿਹੜੀ ਸਾਥੀ ਨੇ ਗੱਲ ਕੀਤੀ ਹੈਗੀ ਹੈ ਵੀ ਜਿਹੜੀਆਂ ਫਸਲਾਂ ਤਬਾਹ ਹੋ ਜਾਂਦੀਆਂ, ਜਿਵੇਂ ਗੜੇਮਾਰੀ ਨਾਲ ਹੋ ਗਈ, ਕੋਈ ਹਨੇਰੀ ਨਾਲ ਹੋ ਗਈ, ਕੋਈ ਕਿਸੇ ਵੀ ਕਾਰਨ ਹੋ ਗਈ, ਉਹਦਾ ਜਿਹੜਾ ਹੈਗਾ ਸਰਕਾਰ ਬੀਮਾ ਕਰੇ ਫਸਲਾਂ ਦਾ ਤੇ ਉਹਦਾ ਪੂਰਾ ਮੁੱਲ ਜਿਹੜਾ ਹੈਗਾ ਸਾਨੂੰ ਮਿਲਣਾ ਚਾਹੀਦਾ ਹੈਗਾ। ਜਦ ਤੱਕ ਇਹ ਮੰਗਾਂ ਸਾਡੀਆਂ ਲਾਗੂ ਨਹੀਂ ਹੁੰਦੀਆਂ, ਇਹ ਸੰਘਰਸ਼ ਜਿਹੜਾ ਹੈਗਾ ਆਉਣ ਵਾਲੇ ਸਮੇਂ 'ਚ ਵੀ ਐਂ ਹੀ ਚੱਲੂਗਾ।
ਇੱਕ ਬਾਈ ਜੀ, ਤੁਸੀਂ ਇਹ ਦੱਸੋ ਵੀ ਜਿਹੜੀ ਸਰਕਾਰ ਹੈ ਅਜੇ ਤੱਕ ਉਹਨਾਂ ਨੂੰ ਜਾਣੀ ਕਿ ਸਜ਼ਾ ਨਹੀਂ ਦੇ ਸਕੀ।
ਹਾਂਜੀ।
ਲਖੀਮਪੁਰ ਖੀਰੀ ਦੇ ਸ਼ਹੀਦ ਹੋਏ ਆ, ਕਾਰਨ ਕੀ ਹੈ? ਸਰਕਾਰ ਮਿਲੀ ਜੁਲੀ ਆ?
ਸਰਕਾਰ ਜਿਹੜੀ ਹੈਗੀ ਅਸਲ 'ਚ ਮੌਕਾ ਪ੍ਰਸਤ ਹੈਗੀ ਹੈ। ਸਰਕਾਰ ਵੋਟਾਂ ਨੂੰ ਵੇਂਹਦੀ ਹੈ। ਜੇ ਉਹਨੂੰ ਗ੍ਰਹਿ ਰਾਜ ਮੰਤਰੀ ਤੋਂ ਲਾਹੁੰਦੇ ਆ ਤਾਂ ਉਸ ਹਲਕੇ 'ਚ, ਉਸ ਜ਼ਿਲ੍ਹੇ 'ਚ ਉਹ ਪੰਜ ਚਾਰ ਸੀਟਾਂ ਜਾਂਦੀਆਂ ਨੇ ਵਿਧਾਨ ਸਭਾ ਦੀਆਂ। ਇਸ ਕਰਕੇ ਸਰਕਾਰ ਦੀ ਇਹ ਮੌਕਾ ਪ੍ਰਸਤੀ ਹੈ ਵੀ ਉਹ ਬੰਦੇ ਤੇ ਦੋਸ਼ ਵੀ ਹੋਣ, ਉਹ ਗ੍ਰਹਿ ਮੰਤਰੀ ਵੀ ਰਾਜ ਮੰਤਰੀ ਬਣਿਆ ਬੈਠਾ ਹੋਵੇ। ਇਹ ਸਰਕਾਰ ਦੀ ਅਸੀਂ ਸਮਝਦੇ ਨਲਾਇਕੀ ਆ ਤੇ ਉਹਨੂੰ ਲਾਹੁਣਾ ਚਾਹੀਦਾ ਹੈਗਾ।
ਹਾਂਜੀ ਸ਼ਿੰਦਾ ਜੀ, ਤੁਸੀਂ ਕੀ ਕਹੋਗੇ?
ਪ੍ਰਧਾਨ ਜੀ ਨੂੰ ਬੁਲਾ ਦਿਓ।
ਅੱਜ ਇਕੱਠ ਕੀਤਾ ਜੈਤੋ ਮੰਡੀ ਦੇ ਵਿੱਚ, ਬਹੁਤ ਜਾਣੀ ਕਿ ਕਿਸਾਨ ਜਥੇਬੰਦੀਆਂ ਦੂਰ ਦੂਰ ਤੋਂ, ਮੋਗੇ ਤੋਂ ਵੀ ਪਹੁੰਚੀਆਂ, ਇੱਥੇ ਜੈਤੋ ਦੇ ਇਲਾਕਿਆਂ 'ਚ ਵੀ ਪਹੁੰਚੀਆਂ। ਅੱਜ ਮੁਹੰਮਦ ਸਦੀਕ ਨੂੰ, ਐਮਪੀ ਸਾਹਿਬ ਨੂੰ ਤੁਸੀਂ ਮੰਗ ਪੱਤਰ ਦੇਣਾ।
ਜੋ ਸਾਡੇ ਸਾਥੀਆਂ ਨੇ, ਸਾਡੇ ਆਗੂਆਂ ਨੇ ਦੱਸ ਹੀ ਦਿੱਤਾ ਹੈ ਜੋ ਕਿ ਸਾਡੇ ਕੇਂਦਰ ਦੀ ਸਰਕਾਰ ਨੇ ਕਿਸਾਨਾਂ ਨਾਲ ਵਾਅਦੇ ਕੀਤੇ ਸੀ, ਉਹ ਵਾਅਦਿਆਂ ਤੋਂ ਭੱਜਦੀ ਹੈ ਸਰਕਾਰ। ਇਸ ਕਰਕੇ ਜੋ ਅਸੀਂ ਜਿੰਨੇ ਵੀ ਆਪਣੇ ਪੰਜਾਬ ਦੇ ਵਿੱਚ ਸਾਡੇ ਦੱਸ ਕੇ ਗਏ ਆਗੂ ਵੀ ਹੋਰ ਵੀ 8 ਜਗ੍ਹਾ ਤੇ ਜੋ ਅਸੀਂ ਮੰਗ ਪੱਤਰ ਐਮਪੀਆਂ ਨੂੰ ਦੇ ਰਹੇ ਹਾਂ ਵੀ ਜੋ ਸਾਡੀਆਂ ਮੰਗਾਂ ਹੈ, ਇਹ ਅੰਦੋਲਨ ਵੇਲੇ ਦੀਆਂ ਮੰਨੀਆਂ ਹੋਈਆਂ ਸਰਕਾਰ ਦੀਆਂ ਮੰਗਾਂ ਹੈ, ਇਹਨਾਂ ਨੂੰ ਲਾਗੂ ਕੀਤਾ ਜਾਵੇ। ਜਿਵੇਂ ਉਹ ਆਪਣੇ ਲਖੀਮਪੁਰ ਖੀਰੀ ਵਾਲਾ ਹੈ, ਅਜੇ ਮਿਸ਼ਰਾ ਟੈਣੀ ਜੋ ਉਹਨਾਂ ਦਾ ਮੰਤਰੀ ਹੈ, ਉਹਨੂੰ ਫੜ ਕੇ ਅੰਦਰ ਕੀਤਾ ਜਾਵੇ, ਉਹਨੂੰ ਅਹੁਦੇ ਤੋਂ ਬਰਖਾਸਤ ਕੀਤਾ ਜਾਵੇ। ਇਹੀ ਸਾਡੀ ਮੰਗ ਹੈ। ਇਹਦੇ ਉੱਤੇ ਹੀ ਅਸੀਂ ਅੱਜ ਜੋ ਮੰਗ ਪੱਤਰ ਆਪਣੇ ਐਮਪੀ ਸਾਹਿਬ ਨੂੰ ਦੇ ਰਹੇ ਹਾਂ, ਪੂਰੇ ਪੰਜਾਬ ਦੇ ਵਿੱਚ ਜਿੰਨੇ ਵੀ ਆਪਣੇ ਐਮਪੀ ਹੈ।
ਜੇਕਰ ਉਹਨਾਂ ਦੇ ਤੁਹਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਤਾਂ ਅਗਲਾ ਸੰਘਰਸ਼ ਕੀ ਹੈ ਤੁਹਾਡਾ?
ਜੇਕਰ ਸਾਡੀਆਂ ਇਹ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਤਾਂ ਕੋਕਰੀ ਸਾਹਿਬ ਦੱਸ ਹੀ ਗਏ ਆ, ਆਉਣ ਵਾਲੇ ਦਿਨਾਂ ਦੇ ਵਿੱਚ ਇਹਦੇ ਤੇ ਸੰਘਰਸ਼ ਲਗਾਤਾਰ ਵਿੱਢਿਆ ਜਾਊਗਾ। 15 ਅਗਸਤ ਆਉਂਦਾ ਜਾਂਦਾ, ਉਦੋਂ ਪਹਿਲਾਂ ਆਪਣਾ ਸਾਰੀਆਂ ਇੱਥੇ ਜਿੰਨੀਆਂ ਜਥੇਬੰਦੀਆਂ ਬੈਠੀਆਂ ਉਹਨਾਂ ਨਾਲ ਇਕੱਠੀਆਂ ਕਰਕੇ ਤੇ ਇਹਨਾਂ ਨੂੰ ਨੱਥ ਪਾਈ ਜਾਊਗੀ, ਜਿਵੇਂ ਦਿੱਲੀ ਦੇ ਵਿੱਚ ਹੋਇਆ।
ਜਾਣੀ ਕਿ ਅਗਲਾ ਜਿਹੜਾ ਤੁਹਾਡਾ ਸੰਘਰਸ਼ ਹੋਊਗਾ ਬਹੁਤ ਤਕੜਾ ਵੱਡਾ ਸੰਘਰਸ਼ ਹੋਊ।
ਅਗਲਾ ਜਿਹੜਾ ਸੰਘਰਸ਼ ਹੈ ਉਹ ਸੰਯੁਕਤ ਕਿਸਾਨ ਮੋਰਚੇ ਦੀਆਂ ਮੰਗਾਂ ਸੰਬੰਧੀ ਉਹ ਇੰਡੀਆ ਪੱਧਰ ਤੇ ਹੀ ਹੋਣਾ ਹੈ। ਉਹ ਪ੍ਰੋਗਰਾਮ ਕਾਫੀ ਜਿਹੜੇ ਹੈਗੇ ਆ ਉਹ ਸੰਯੁਕਤ ਕਿਸਾਨ ਮੋਰਚੇ ਨੇ ਲੀਕੇ ਹੋਏ ਆ। ਆਹ ਪ੍ਰੋਗਰਾਮ ਜਿਹੜਾ ਸੰਯੁਕਤ ਕਿਸਾਨ ਮੋਰਚੇ ਨਾਲ ਹੈਗਾ, ਇਹ ਤੋਂ ਗਾਂਹ ਪ੍ਰੋਗਰਾਮ ਵੀ ਉਹ ਸੰਯੁਕਤ ਕਿਸਾਨ ਮੋਰਚੇ ਦੇ ਆਉਣਗੇ, ਉਹ ਅਸੀਂ ਲਾਗੂ ਕਰਾਂਗੇ। ਚਾਹੇ 15 ਅਗਸਤ ਨੂੰ ਆਵੇ, ਚਾਹੇ ਨਵੰਬਰ ਨੂੰ ਆਵੇ, ਉਹ ਪ੍ਰੋਗਰਾਮ ਆਲਰੇਡੀ ਆਏ ਵੇ ਨੇ, ਉਹ ਪ੍ਰੋਗਰਾਮ ਅਸੀਂ ਲਾਗੂ ਕਰਾਂਗੇ। ਤੇ ਇਸ ਗੌਰਮੈਂਟ ਜਿਹੜੀ ਹੈਗੀ ਆ ਉਹਨੂੰ ਇਹ ਵਹਿਮ ਕੱਢ ਦੇਣਾ ਚਾਹੀਦਾ ਵੀ ਸ਼ਾਇਦ ਇਹ ਟਿਕ ਕੇ ਬਹਿ ਗਏ ਹੈਗੇ ਆ। ਜਿੰਨਾ ਚਿਰ ਅਸੀਂ ਆਪਣੀਆਂ ਮੰਗਾਂ ਦਾ ਹੱਲ ਨਹੀਂ ਕਰਵਾ ਲੈਂਦੇ, ਓਨਾ ਚਿਰ ਸੰਘਰਸ਼ ਚੱਲੂਗਾ, ਚਾਹੇ ਸਾਲ ਚੱਲੇ, 2 ਸਾਲ ਚੱਲੇ, ਇਹ ਚੱਲੂਗਾ।
ਕਿਸਾਨ ਜਥੇਬੰਦੀਆਂ ਦਾ ਕਹਿਣਾ ਜੇਕਰ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਤਾਂ ਜਿਹੜਾ ਅਗਲਾ ਸੰਘਰਸ਼ ਹੋਊਗਾ ਉਹ ਤਿੱਖਾ ਹੋਊਗਾ। ਤੇ ਤੁਸੀਂ ਦੇਖ ਰਹੇ ਸੀ ਸੱਚ ਦੀ ਪੜਤਾਲ, ਮੈਂ ਤੁਹਾਡਾ ਆਪਣਾ ਅਵਤਾਰ ਸਿੰਘ ਜੀ ਤਾਰਾ। ਨਵੀਂ ਅਪਡੇਟ ਦੇ ਨਾਲ ਫਿਰ ਮਿਲਦੇ ਹਾਂ। ਧੰਨਵਾਦ।